ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਵੱਸੇਂ ਪੁਰੀਏ ਨੀ ਮੈਂ ਤੁਰ ਚੱਲਿਆ ਹਾਂ ਦੂਰ। ਜੁਗ ਜੁਗ ਵੱਸੇਂ ਪੁਰੀਏ ਨੀ ਮੈਂ ਤੁਰ ਚੱਲਿਆ ਹਾਂ ਦੂਰ। ਮੇਰੇ ਪੁੱਤਰਾਂ ਇਕੱਠੇ ਹੋਣ ਖੇਡਣਾ ਨਾ ਇੱਥੇ, ਮੇਰੇ ਪੁੱਤਰਾਂ ਇਕੱਠੇ ਹੋਣ ਖੇਡਣਾ ਨਾ ਇੱਥੇ। ਮੈਂ ਤੁਰ ਚੱਲਿਆ ਪੁਰੀਏ ਨੀ ਹੋ ਕੇ ਸੱਚੀਂ ਮਜਬੂਰ। ਮੈਂ ਜੁਗ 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 ਜੀਵੇਂ ਪੁਰੀਏ ਨੀ ਮੈਂ ਤੁਰ ਚੱਲਿਆ ਹਾਂ ਦੂਰ। ਜੁਗ ਜੁਗ ਜੀਵੇਂ ਪੁਰੀਏ ਨੀ ਮੈਂ ਤੁਰ ਚੱਲਿਆ ਹਾਂ ਦੂਰ। ਕੋਈ ਨਾ ਅਸਲ ਟਿਕਾਣਾ ਤੈਨੂੰ ਦੱਸ ਕੇ ਕੀ ਜਾਵਾਂ, ਕੋਈ ਨਾ ਅਸਲ ਟਿਕਾਣਾ ਤੈਨੂੰ ਦੱਸ ਕੇ ਕੀ ਜਾਵਾਂ। ਵਰਤ ਉਸ ਦਾ ਹੀ ਭਾਣਾ, ਮੇਰਾ ਕੋਈ ਨਾ ਕਸੂਰ। ਜੁਗ ਜੁਗ ਵੱਸੇਂ ਪੁਰੀਏ ਨੀ ਮੈਂ ਤੁਰ ਚੱਲਿਆ ਹਾਂ ਦੂਰ। ਜੁਗ ਜੁਗ ਵੱਸੇਂ ਪੁਰੀਏ ਨੀ ਮੈਂ ਤੁਰ ਚੱਲਿਆ ਹਾਂ ਦੂਰ। ਜੁਗ ਜੁਗ ਵੱਸੇਂ ਪੁਰੀਏ ਨੀ ਮੈਂ ਤੁਰ ਚੱਲਿਆ ਹਾਂ ਦੂਰ। ਏਥੇ ਰਿਹਾ ਨਾ ਨਿਵਾਸੀ ਤਾਈਓਂ ਹੋਈ ਤੂੰ ਉਦਾਸੀ, ਏਥੇ ਰਿਹਾ ਨਾ ਨਿਵਾਸੀ ਤਾਈਓਂ ਹੋਈ ਤੂੰ ਉਦਾਸੀ। ਰਹਿਣਾ ਕਿਸੇ ਵੀ ਨਹੀਂ ਏਥੇ ਤੂੰ ਹੋ ਨਾ ਨਿਰਾਸੀ, ਰਹਿਣਾ ਕਿਸੇ ਵੀ ਨਾ ਏਥੇ ਤੂੰ ਹੋ ਨਾ ਨਿਰਾਸੀ। ਸਾਨੂੰ ਭਾਵੇ ਪੁਰੀਏ ਨੀ ਤੇਰੀਆਂ ਅੱਖੀਆਂ ਚੋਂ ਨੂਰ, ਸਾਨੂੰ ਭਾਵੇ ਪੁਰੀਏ ਨੀ ਤੇਰੀਆਂ ਅੱਖੀਆਂ ਚੋਂ ਨੂਰ। ਮੈਂ ਤੁਰ ਚੱਲਿਆ ਪੁਰੀਏ ਨੀ ਜੁਗ ਜੁਗ ਵੱਸੇਂ ਹਜ਼ੂਰ। ਜੁਗ ਜੁਗ ਵੱਸੇਂ ਪੁਰੀਏ ਨੀ ਮੈਂ ਤੁਰ ਚੱਲਿਆ ਹਾਂ ਦੂਰ। ਜੁਗ ਜੁਗ ਵੱਸੇਂ ਪੁਰੀਏ ਨੀ ਮੈਂ ਤੁਰ ਚੱਲਿਆ ਹਾਂ ਦੂਰ। ਜੋ ਜੋ ਲਿਖਿਆ ਉਹ ਲਹਿਣਾ ਓ ਹੋ ਕੇ ਹੀ ਰਹਿਣਾ, ਜੋ ਜੋ ਲਿਖਿਆ ਉਹ ਲੈਣਾ ਉਹ ਤਾਂ ਹੋ ਕੇ ਹੀ ਰਹਿਣਾ। ਤੇਰੇ ਨਾਲੋਂ ਵਿਛੋੜਾ ਪੁਰੀਏ ਪੈ ਕੇ ਹੀ ਰਹਿਣਾ, ਤੇਰੇ ਨਾਲੋਂ ਵਿਛੋੜਾ ਪੁਰੀਏ ਪੈ ਕੇ ਹੀ ਰਹਿਣਾ। ਮੈਂ ਵੀ ਚੱਲਿਆ ਪੁਰੀਏ ਨੀ ਇੱਥੋਂ ਹੋ ਕੇ ਮਜਬੂਰ। ਜੁਗ ਜੁਗ ਵੱਸੇਂ ਪੁਰੀਏ ਨੀ ਮੈਂ ਤੁਰ ਚੱਲਿਆ ਹਾਂ ਦੂਰ। ਜੁਗ ਜੁਗ ਵੱਸੇਂ ਪੁਰੀਏ ਨੀ ਮੈਂ ਤੁਰ ਚੱਲਿਆ ਹਾਂ ਦੂਰ। ਨਾ ਦੀਵਾਨ ਹੁਣ ਲਾਉਣੇ ਹਾਥੀ ਘੋੜੇ ਨਾ ਭਜਾਉਣੇ, ਨਾ ਦੀਵਾਨ ਹੁਣ ਲਾਉਣੇ ਹਾਥੀ ਘੋੜੇ ਨਾ ਭਜਾਉਣੇ। ਤੇਰੀ ਗੋਦ ਵਾਲੇ ਚੋਜ ਹੁਣ ਮੁੜ ਕੇ ਨਹੀਂ ਆਉਣੇ। ਤੇਰੀ ਚੋਜ ਵਾਲੇ, ਤੇਰੀ ਮੌਜ ਵਾਲੇ ਚੋਜ ਹੁਣ ਮੁੜ ਕੇ ਨਹੀਂ ਆਉਣੇ। ਕਹਿਣਾ ਮਾਤਾ ਜੀ ਦਾ ਪੁਰੀਏ ਸਿਰ ਮੱਥੇ ਹੈ ਹਜੂਰ। ਜੁਗ ਜੁਗ ਵੱਸੇਂ ਪੁਰੀਏ ਨੀ ਮੈਂ ਤੁਰ ਚੱਲਿਆ ਹਾਂ ਦੂਰ। ਜੁਗ ਜੁਗ ਵੱਸੇਂ ਪੁਰੀਏ ਨੀ ਮੈਂ ਤੁਰ ਚੱਲਿਆ ਹਾਂ ਦੂਰ। ਮੇਰਾ ਭਾਵੇਂ ਮਿਟ ਜਾਵੇ ਇੱਥੋਂ ਨਾਮੋ ਨਿਸ਼ਾਨ, ਮੇਰਾ ਭਾਵੇਂ ਮਿਟ ਜਾਵੇ ਨਾਮੋ ਨਿਸ਼ਾਨ। ਪੰਥ ਦੀ ਖਾਤਰ ਮੈਂ ਤਾਂ ਵਾਰ ਦੇਵਾਂ ਜਾਨ, ਪੰਥ ਦੀ ਖਾਤਰ ਮੈਂ ਤਾਂ ਵਾਰ ਦੇਵਾਂ ਜਾਨ। ਬੇੜੀ ਤੇਰੀ ਪੁਰੀਏ ਨੀ ਲਾਊਂ ਬੰਨੇ ਜ਼ਰੂਰ, ਬੇੜੀ ਤੇਰੀ ਪੁਰੀਏ ਨੀ ਲਾਊਂ ਬੰਨੇ ਜ਼ਰੂਰ। ਜੁਗ ਜੁਗ ਵੱਸੇਂ ਪੁਰੀਏ ਨੀ ਮੈਂ ਤੁਰ ਚੱਲਿਆ ਹਾਂ ਦੂਰ। ਜੁਗ ਜੁਗ ਵੱਸੇਂ ਪੁਰੀਏ ਨੀ ਮੈਂ ਤੁਰ ਚੱਲਿਆ ਹਾਂ ਦੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।